ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਮੈਂ ਜਾਂਦੀ ਹਾਂ ਹੁਣ ਸਕੂਟਰੀ ਲੈ ਕੇ ਉੱਧਰਲੇ ਘਰੇ ਟੋਕਾ ਕੁਤਰ ਕੇ ਲਿਆਉਣੀ ਹੈਗੀ। ਮੰਮੀ ਤਾਂ ਚਲੀ ਗਈ ਪੈਦਲ, ਕਿਉਂਕਿ ਮੈਂ ਚਾਹ ਕਰਕੇ ਬਹਿ ਗਈ ਸੀ, ਚਾਹ ਪੀਣ ਲੱਗ ਗਈ, ਤਾਂ ਕਰਕੇ ਮੰਮੀ ਲੇਟ ਹੁੰਦੀ ਸੀਗੀ ਤੇ ਉਹ ਤੁਰ ਕੇ ਚਲੀ ਗਈ ਤੇ ਮੈਂ ਜਾਂਦੀ ਹਾਂ। ਸੁਭਜੋਤ ਖੇਡੀ ਜਾਂਦਾ ਆ, ਪਤਾ ਨਹੀਂ ਇਹ ਤੋਂ ਕੀ ਪੱਟੀ ਜਾਂਦਾ ਗਾ। ਇਹਦੇ ਕੁਛ ਲੱਗਿਆ ਹੋਇਆ ਹੈਗਾ ਖੇਤ ਦਾ, ਉਹ ਬੂਰ ਜਿਹਾ, ਬਸ ਇਹੀ ਪੱਟੀ ਜਾਂਦਾ ਗਾ। ਇਹ ਵੀ ਖੜਨਾ ਸਿੱਖ ਗਿਆ ਹੁਣ ਮੰਜੇ ਦੇ ਨਾਲ। ਤੂੰ ਉੱਠ ਖੜਿਆ? Good morning.
hello.
Hello.
कैसे हो आप?
ਸਾਰਾ ਕੰਮ ਕਰ ਲਿਆ ਪੁੱਤ ਛੁੱਟੀਆਂ ਦਾ?
ਹਮ।
ਕਿੱਦੇ ਲੱਗੂਗਾ ਹੁਣ ਸਕੂਲ ਤੁਹਾਡਾ?
ਇੱਕ ਦੇਖ।
ਇੱਕ ਤਰੀਕ ਤਾਂ ਕੱਲ੍ਹ ਨੂੰ ਆ ਕਿ ਪਰਸੋਂ ਨੂੰ ਆ?
ਆ ਕਹਤਾ ਹਾਂਜੀ।
ਪਰਸੋਂ ਹੈ।
ਹਾਂ, ਸਾਰਾ ਕੰਮ ਹੋ ਗਿਆ ਹੁਣ? ਡਰ ਤਾਂ ਨੀ ਲੱਗਦਾ ਸਕੂਲ ਜਾਣ ਤੋਂ?
ਨਹੀਂ।
ਲੱਗਦਾ ਨੀ ਗਾ। ਰਿਸ਼ਤੇਦਾਰੀ ਚ ਕਿੱਥੇ ਕਿੱਥੇ ਜਾ ਕੇ ਆਏਗਾ?
ਜੁੱਤੀ ਵਾਲੇ।
ਯੂਪੀ। ਯੂਪੀ ਕੌਣ?
ਮੇਰੇ ਨਾਨਕੇ।
ਇਹਦੇ ਨਾਨਕੀ ਨੇ ਯੂਪੀ। ਇਹ ਵੀ ਗਿਆ ਸੀਗਾ ਯੂਪੀ, ਹਨਾ? ਇਹ ਬਿਮਾਰ ਹੋ ਕੇ ਆ ਗਿਆ ਸੀਗਾ। ਬਿਮਾਰ ਹੋ ਕੇ ਆ ਗਿਆ ਸੀ ਤੂੰ? ਇਹ ਉਹਦੇ ਨਾਲ ਤੁਰ ਪੈਂਦਾ ਨਾ ਮੇਜ਼ ਨਾਲ, ਇਹਨੂੰ ਤੋਰ ਕੇ ਦਿਖਾਈ ਮੇਜ਼ ਨਾਲ। ਸੁਬੂ, ਉਹ ਮੇਜ਼ ਨਾਲ, ਉਹ ਮੇਜ਼ ਤੇ ਕਿਵੇਂ ਤੁਰਦਾ ਹੁੰਦਾ? ਇਹ ਵਿੱਚ ਵੜ ਜਾਂਦਾ ਕਿ ਐਂ ਤੋਰ ਲੈਂਦਾ ਇਹਨੂੰ। ਚਲੋ ਇੱਧਰ ਇੱਧਰ ਕਰਦੇ, ਉਧਰ ਨਰਾਲੇ ਥਾਂ 'ਚ ਕਰਦੇ। ਡਿੱਗ ਗਿਆ। ਇੱਧਰ ਨੂੰ ਕਰਦੇ। ਮੇਰੀ ਵੀਡੀਓ ਦੇਖੀ ਸੀ, ਇਹ ਮੇਜ਼ ਨਾਲ ਤੁਰਨ ਲੱਗ ਗਿਆ ਸੀ, ਡਿੱਗ ਨਾ ਜਾਵੇ। ਹਾਏ, ਆ ਜਾਓ, ਕਮ here. ਆ ਆ ਆ ਆ ਤੋਰ ਲੈਂਦਾ ਓਏ, ਤੋਰ ਲੈਂਦਾ ਓਏ। ਇਹਦਾ ਬਾਕਰ ਜਿਹਾ ਹੈ ਨੀ, ਇਹਨੂੰ ਬਾਕਰ ਜਿਹਾ ਲਿਆ ਕੇ ਦੇਣ ਵਾਲਾ ਨਾ।
ਉਹ ਦਾ ਭੂਆ ਲੱਗੀ।
ਭੂਆ ਲੈ ਗਈ ਸੀ ਉਹ, ਇੱਕ ਮਣ ਖਾਤਰ ਲੈ ਗਈ ਹੋਊਗਾ ਨਾ। ਹੁਣ ਉਹਨਾਂ ਦੇ ਵਿਹਲਾ ਹੀ ਪਿਆ ਹੋਊਗਾ, ਇਹਦੇ ਖਾਤਰ ਲਿਆਏ ਹੁਣ ਰੋਡੇ ਖਾਤਰ, ਹਨਾ? ਰੋਡੇ, ਤੇਰੇ ਵਾਲ ਕਦੋਂ ਆਉਣ ਲੱਗਣਗੇ ਓਏ? ਤੇਰੇ ਵਾਲ ਕਦੋਂ ਆਉਣਗੇ? ਹੱਸ ਕੇ ਖਾਈ ਸ਼ੁਭ, ਹੱਸੀ ਖਾ ਜਾ, ਹੱਸ ਕੇ ਖਾ ਦੇ।
ਸ਼ੇਵੇ।
ਜਦ ਜੇ ਤਾਂ ਹੁਣ ਅੱਜ ਜਾਂਦਾ ਫਿਰ ਤਾਂ ਹੁਣ ਅੱਜ ਆਉਂਦਾ ਫਿਰ ਤਾਂ ਆਊਗਾ।
ਇਹ ਇਹਦਾ ਵੱਡਾ ਬ੍ਰਦਰ ਹੈਗਾ ਸ਼ੁਭ ਦਾ, ਹਨਾ?
ਜੇ ਅੱਜ ਜਾਣਾ ਹੁੰਦਾ ਫਿਰ ਤੀਸਰੇ ਪਹਿਰ ਲੱਗ ਜਾਂਦਾ।
ਇਹਦੀ ਗੱਲ ਚ ਟੋਆ ਪੈਂਦਾ ਦੇਖ, ਬਹੁਤ ਸੋਹਣੀ ਕੁਚੀਆ।
ਐ ਤਾਂ 11 ਵਜੇ ਉੱਥੋਂ ਆਊਗਾ, ਫਿਰ ਉਦੋਂ ਤੋਂ ਸਾਰਾ ਕੰਮ ਨਿਬੜ ਜਾਂਦਾ।
ਉਧਰੋਂ ਚਾਚੇ ਕਹਿੰਦੇ ਦੁੱਧ ਫੜਾਤਾ ਵੀ ਡੈਰੀ 'ਚ ਪਾਇਆ ਏ ਉਹ, ਤੇ ਮੰਮੀ ਪਾ ਕੇ ਆਊਗੀ ਹੁਣ ਡੈਰੀ 'ਚ ਆ ਕੇ। ਅੱਜ ਤਾਂ ਮੌਸਮ ਲੋਟ ਹੈਗਾ, ਪਤਾ ਨਹੀਂ ਮੇਰੇ ਹੀ ਸਰੀਰ ਡਾਊਨ, ਅੱਜ ਮੈਨੂੰ ਜ਼ੁਕਾਮ ਜਿਹਾ ਲੱਗਿਆ ਪਿਆ ਹੈਗਾ। ਕੱਲ੍ਹ ਮੈਂ ਨਾ ਮਤਲਬ ਪੂਰਾ ਮੁੜਕਾ ਆਇਆ ਹੋਇਆ ਸੀਗਾ ਸਰੀਰ ਨੂੰ, ਉਸ ਤੋਂ ਬਾਅਦ ਮੈਂ ਠੰਡੇ ਪਾਣੀ ਨਾਲ ਨਹਾ ਲਈ, ਸਿਰ 'ਚ ਹੀ ਪਾ ਲਿਆ ਮੋਟਰ ਵਾਲਾ ਪਾਣੀ, ਉਹਦੇ ਨਾਲ ਹੁਣ ਜ਼ੁਕਾਮ ਲੱਗਿਆ ਪਿਆ ਹੈਗਾ। ਮੰਮੀ ਨੇ ਲਾਈ ਅੱਜ ਮਧਾਣੀ। ਅਸੀਂ 2 ਦਿਨਾਂ ਦਾ ਇਕੱਠਾ ਕਰਕੇ ਜਿਹੜੀ ਕਰੀਮ ਹੁੰਦੀ ਹੈਗੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਦਹੀਂ ਰੱਖ ਕੇ ਮਧਾਣੀ ਲਾ ਦਿੰਦੇ ਹੁੰਦੇ ਹੈਗੇ। ਤੇ ਮੰਮੀ ਕੱਢੀ ਜਾਂਦੀ ਹੁਣ ਘਿਓ। ਵਧੀਆ ਆ ਜਾਂਦਾ ਘਿਓ, ਮੱਝ ਦਾ ਹੁੰਦਾ ਕਿ ਗਾਂ ਦੇ ਹੁੰਦੇ ਇਕੱਲੇ?
ਰਲਮਾ।
ਰਲਮਾ ਰੱਖ ਦਿੰਦੇ ਨੇ, ਕਿਉਂਕਿ ਮੈਂ ਤਾਂ ਘਰੇ ਨਹੀਂ ਹੁੰਦੀ, ਮੰਮੀ ਵਧਾਉਂਦੀ ਹੈਗੀ ਜਾਂ ਮੇਰੀ ਭੈਣ ਵਧਾ ਦਿੰਦੀ ਹੁੰਦੀ ਹੈਗੀ, ਤੇ ਇਹੀ ਸਾਂਭ ਲੈਂਦੀਆਂ ਨੇ ਦੁੱਧ ਬਾਅਦ। ਮੈਂ ਹੁਣ ਡਿੱਗ ਗਈ ਮਸ਼ੀਨ ਦੇ ਵਿੱਚ ਅਮਰੀਨ ਝੋਲ ਦੀ ਕਿੱਟ, ਪਰਸੋਂ ਨੂੰ ਇਹਦਾ ਸਕੂਲ ਲੱਗੂਗਾ। ਤੇ ਉੱਥੇ ਪਈ ਦੇ ਬਾਹਲਾ ਰੇਤਾ ਜ਼ਿਆਦਾ ਹੋਇਆ ਪਿਆ ਸੀਗਾ, ਮੈਂ ਕਿਹਾ ਚੱਲ ਅੱਜ ਧੋ ਦਿੰਦੇ ਇਹਨੂੰ। ਮੈਂ ਹੁਣ ਛੱਤ ਉੱਤੇ ਪਾਣੀ ਪਾ ਕੇ ਆਉਂਦੀ ਹਾਂ, ਦੇਖਦੀ ਹਾਂ ਵੀ ਉਹ ਤਾਂ ਮੁੱਕ ਗਿਆ ਹੋਊਗਾ ਮੈਨੂੰ ਲੱਗਦਾ ਜਿਹੜਾ ਹੈਗਾ ਸੀਗਾ। ਦਾਣੇ ਤਾਂ ਕਿਸੇ ਨੇ ਨਹੀਂ ਖਾਧੇ ਹੈਗੇ, ਮਾੜੇ ਮੋਟੇ ਜਿਹੇ ਖਾਧੇ ਆ। ਕੱਲ੍ਹ ਮੇਰੇ ਉੱਤੇ ਵਿੰਡਲ ਉੱਤੇ ਵੀ ਰੱਖ ਕੇ ਗਈ ਸੀ ਉੱਪਰ, ਇਸ ਤੋਂ ਤਾਂ ਖਾ ਲਏ। ਇੰਨਾ ਕੁ ਰਹਿ ਗਿਆ ਪਾਣੀ। ਕੁਛ ਤਾਂ ਸੂਰਜ ਸੋਕ ਜਾਂਦਾ ਗਾ ਪਾਣੀ, ਗਰਮੀ ਵਾਲੀ ਹੈ, ਤੇ ਕੁਛ ਕੁ ਪੀ ਲੈਂਦੀਆਂ ਹੋਣਗੀਆਂ। ਚਲੋ, ਆਹ ਸਾਡਾ ਕੂਲਰ ਖਰਾਬ ਹੋ ਗਿਆ ਸੀ, ਇਹਦੀ ਮੋਟਰ ਮੱਚ ਗਈ ਸੀਗੀ ਤੇ ਉਹਨੇ ਚੇਪਈਆਂ ਨਾਲ ਬੰਨਤੀ ਭਾਈ ਨੇ, ਤੇ ਪਰਸੋਂ ਬਿੱਟੂ ਕੋਠੇ 'ਤੇ ਧਰ ਗਿਆ। ਹੁਣ ਅਸੀਂ ਇੱਥੇ ਕੋਠੇ 'ਤੇ ਪੈ ਜਾਂਦੇ ਹੁੰਦੇ ਹਾਂ ਮੰਜੇ ਡਾਹ ਕੇ, ਕਿਉਂਕਿ ਨੀਚੇ ਕਈ ਵਾਰ ਲਾਈਟ ਲੂਟ ਭੱਜ ਜਾਂਦੀ ਹੈ, ਫਿਰ ਬਾਹਲਾ ਔਖਾ ਹੋ ਜਾਂਦਾ ਗਾ। ਇਨਵਰਟਰ ਸਾਡਾ ਚੱਲਦਾ ਨਹੀਂ, ਖਰਾਬ ਹੋਇਆ ਪਿਆ ਗਾ। ਸਾਡਾ ਯੁਵਰਾਜ ਦੇਖੋ ਕਿੰਨਾ ਸ਼ਾਂਤੀ ਨਾਲ ਸੁੱਤਾ ਪਿਆ ਹੈਗਾ, ਕੰਫਰਟੇਬਲ ਹੋ ਕੇ। ਓਏ ਚੁਬੂ, ਜਦੋਂ ਸੁੱਤਾ ਪਿਆ ਹੁੰਦਾ ਉਦੋਂ ਇਹ ਤੇ ਬਾਹਲਾ ਮੋਹ ਆਉਂਦਾ ਗਾ। ਜੇ ਚੌੜ ਕਰਦਾ ਫੇਰ ਜੀ ਕਰਦਾ ਇੱਕ ਪੱਪੜਾ ਲਾ ਦਈਏ ਨਾ। ਸੁੱਤਾ ਪਿਆ ਵਿਚਾਰਾ। ਹਾਂਜੀ, ਅੱਜ ਸਾਡਾ ਮੈਨੇਜਰ ਆਇਆ ਨਹੀਂ ਤੇ ਨੀਰਜ ਖੜਾ ਗਾ ਬਾਹਰ ਗਰਮੀ ਦੇ ਵਿੱਚ। ਇੱਕ ਆ ਥੱਲੇ ਬੈਠੀ ਹੈਗੀ ਲੂਕੀ, ਹੈਲੋ ਕਰ ਖੁਸ਼ੀ।
ਹੈਲੋ।
ਅੱਜ ਮੈਂ ਫੇਰ ਇਹਨਾਂ ਦੇ ਸਟੋਰ 'ਚ ਆ ਗਈ। ਅੱਜ ਤਾਂ ਪੂਰੀ ਕੂਲਿੰਗ ਕਰੀ ਬੈਠੇ ਨੇਗੇ ਤੇ ਇਹਨਾਂ ਨੇ ਲਵਾ ਲਏ ਕੈਮਰੇ, ਤੇ ਆ ਪੱਖੀਆਂ ਵੀ ਪਹਿਲਾਂ ਇੱਥੇ ਲੱਗੀਆਂ ਹੋਈਆਂ ਸੀ, ਪੱਟ ਕੇ ਇੱਥੇ ਲਵਾ ਲਈਆਂ, ਤੇ ਆਹ ਸਾਰਾ ਨਵਾਂ ਕਰਵਾ ਲਿਆ ਇਹਨਾਂ ਨੇ। ਅੱਜ ਸਾਡਾ ਮੈਨੇਜਰ ਆਇਆ ਨਹੀਂਗਾ, ਡਸਟਿੰਗ ਚੱਲ ਰਹੀ ਹੈ ਇੱਧਰ ਪੂਰੀ।
ਤੁਸੀਂ ਕਰਾ ਲਓ।
ਫਿਰ ਤੂੰ ਸਾਡੇ ਨਾਲ ਕਰਵਾਇਆ, ਸਾਡੀ ਵਾਲੀ ਆ। ਪਰ ਉਹ ਤੁਹਾਡਾ ਬਰੀਕੀ ਜਿਹਾ ਕੰਮ ਆ ਨਾ ਸਾਰਾ। ਹਾਂ, ਸਾਡਾ ਫੇਰ ਵੀ ਚੱਲ ਜੁੱਤੇ ਚੱਕ ਕੇ ਕਰ ਦਿੰਨੇ ਆ ਅਸੀਂ, ਥੋੜਾ ਸਾਰੇ ਕੱਢ ਕੇ ਕਰਨਾ ਪੈਂਦਾ ਸਾਫ਼।
ਇਹਦੇ ਆ ਕੰਮ ਕਰਕੇ ਲੱਗਣ
ਇੱਥੇ ਹੁਣ ਇੱਥੇ ਕਿੱਲਾਂ ਉਹ ਲੱਗਣੀਆਂ ਨਾ, ਮੇਖਾਂ ਲੱਗਣੀਆਂ ਮਤਲਬ ਸਾਹਮਣੇ ਨਾ ਆਹ ਚੀਜ਼ ਤੇ।
ਉਹ ਜਿਹੜਾ ਮੈਂ ਤੈਨੂੰ ਦਿਖਾ ਕੇ ਨਹੀਂ ਸੀਗੀ ਉਹ।
ਹਾਂ, ਇੱਥੇ ਲੱਗ ਜਾਣਗੀਆਂ ਮੇਖਾਂ। ਉਸ ਤੋਂ ਬਾਅਦ ਕਵਰ ਇਹਦੇ ਵਿੱਚ ਜਿਹੜੇ ਮੇਨ ਮੇਨ ਨੇਗੇ, ਸੋਹਣੇ ਸੋਹਣੇ ਨੇਗੇ, ਸਾਰੇ ਇੱਥੇ ਟੰਗ ਦੇਣਗੇ ਲਿਆ ਕੇ।
ਬਾਕੀ ਚਾਰਜਿੰਗ ਵਗੈਰਾ ਵੀ,
ਇੱਧਰ ਲੱਗੇ ਹੋਏ ਸੀ ਜਿਹੜੇ, ਉਹ ਸਾਰੇ ਲਾਤੇ ਹੈ।
ਚਾਰਜਿੰਗ ਵਗੈਰਾ ਵੀ ਹੈਂਗ ਹੋ ਗਏ।
ਉਹ ਵੀ ਹੈਂਗਿੰਗ ਹੋ ਜਾਣਗੇ। ਚਲ ਵਧੀਆ, ਚਲੋ ਸੋਹਣਾ ਲੱਗਣ ਲੱਗ ਜੂਗਾ।